ਇੱਕ ਤਾਬਾ ਖੇਡਿਆ ਸੀ ਤੇ ਇੱਕ ਪਾਸੇ ਬਲਕਾਰੀ ਸੀ। ਤੇ ਉਹ ਕਹਿੰਦਾ ਵੀ ਐਰਕਾਂ ਅਸੀਂ ਬਾਲਟੀ ਨੂੰ ਦੇ ਦਿੱਤੀ, ਬਾਲਟੀ ਦਾ ਵੱਡਾ ਪ੍ਰਬੰਧ ਕਰ ਲਿਆ। ਫੇਰ ਵੀ ਉਹਨੂੰ ਮੈਂ ਕਿਹਾ, ਮੈਂ ਕਿਹਾ ਮੈਚ ਦਾ ਦੱਸਿਓ, ਕਹਿੰਦੇ ਦੱਸ ਦਿੰਦੇ। ਮੈਂ ਕਿਹਾ ਛੋਟਾ ਹੀ ਕਰਾ ਲਈਏ, ਛੋਟਾ ਬੈਲਟ ਵਾਲਾ ਕਰਾ ਲਈਏ। ਡਬਲ ਹੋ ਗਿਆ ਰੇਡਰ ਦਾ। ਮੋਦੀ ਦੇ ਕੋਈ ਵੀ ਲੈ ਲਿਓ ਟੱਚ ਕੋਈ ਵੀ। ਫੇਰ ਸਪੀਡੀ ਬੰਦਾ ਯਾਰ ਫੜਨ ਵਾਲਾ।
ਮੋਦੀ ਚੱਕੀਆਂ ਕੱਢਦਾ ਯਾਰ।
ਤੇ ਹੋਰ ਮਨਪ੍ਰੀਤ ਵੇਖਦਾ ਹੀ ਆ। ਲੱਗ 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 ਲੱਗ, ਚੈਨ ਚ ਲੱਗ ਤੂੰ। ਇੱਥੇ ਮਾਰ ਲਗਾਈ। ਚਾੜ ਦੇ।
ਮੋਦੀ ਆ ਗਿਆ, ਮੋਦੀ ਦੇ। ਘੁਮਾ। ਜੋ ਹੱਥ ਦੇਖ ਕੇ ਮਾਰਿਆ ਥੋੜਾ ਜਿਹਾ।
ਖਾ ਲਿਆ, ਪਿੰਡੇ ਦੇ ਹੱਥ ਮਾਰਿਆ ਓਏ।
ਉਹ ਮੈਂ ਕਿੱਥੇ ਖਲੋਤਾ, ਤੂੰ ਕਿੱਥੇ?
ਭਰ ਗਏ, ਭਰ ਗਏ, ਭਰ ਗਏ, ਭਰ ਗਏ, ਸਟੈਪ ਦੇ। ਦੇ, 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 ਹਾਂ, ਹਾਂ, ਚੜ੍ਹ ਗਿਆ, ਚੜ੍ਹ ਗਿਆ, ਚੜ੍ਹ ਗਿਆ।
ਉਸ ਵੇਲੇ ਵੀਰ ਨੇ ਕਹਾ।
ਤਗੜਾ ਪੁੱਤ, ਤਗੜਾ ਈ।
ਮਾਰ ਮਾਮਾ ਤੇਰੇ ਚਪੇੜ।
ਕੈਂਚੀ ਪੱਕੀ ਕਰ ਪੁੱਤ।
ਖਲੋਤਾ ਮੈਂ।
ਨਾ ਨਾ ਕਰ, ਜ਼ਿਆਦਾ ਨਾ ਕਰੀਂ। ਡਬਲ ਨਹੀਂ ਆ, ਨਹੀਂ ਡਬਲ।
ਰੇਡਰ ਦਾ। ਕੌਡੀ ਕਿਹਦੀ ਆ? ਆਇਓ। ਲਾਤੀ ਨਾ ਕਰਨੀ ਇੱਧਰ ਆ। ਪੁੱਛ ਮਾਰ, ਪੁੱਛ ਮਾਰ, ਪੁੱਛ ਮਾਰ। ਬਾਹਾਂ ਖਿਲਾਰ ਧੱਕ ਕੇ, ਪੱਟ ਨਹੀਂ ਖਿਲਾਰਦਾ ਤੂੰ ਥੱਲੇ। ਜੋਬਣਾ, ਪੱਟ ਖਿਲਾਰ ਕੇ ਨਾ, ਫਿਰ ਲੋਕ ਆ ਪੂਰੇ ਪੱਟ ਖਿਲਾਰ ਕੇ। ਬਾਕੀ ਫੁੱਟ ਪਛਾਂ ਜਾਊਗਾ।
ਆ ਵੀਰ। ਜੱਫਾ ਲੱਗਿਆ ਜਾ। ਮਾਰਦੇ ਵੀ ਉੱਥੋਂ ਜਿੱਥੋਂ ਪੀੜ ਨਿਕਲਦੀ।
ਆਹ ਚੀਜ਼ ਤੂੰ ਗਾੜੀ ਕਰ ਦਿੰਦਾ ਜਦੋਂ ਟੱਚ ਮਾਰਦਾ।
ਆ ਵੀਰ।
ਇੱਕ ਸਟੈਪ ਨਹੀਂ ਲਿਆ।
ਉਹ ਫੜ ਗਈ, ਉਹ ਬੱਲੇ।
ਆ ਵੀਰ, ਨਹੀਂ। ਆ ਮੈਨੂੰ ਟੱਚ ਨਹੀਂ ਹੋਇਆ।
ਡਬਲ ਆ, ਡਬਲ ਆ, ਲੱਗ ਗਿਆ ਟੱਚ ਤੈਨੂੰ ਪਹਿਲਾਂ। ਉਹ ਤੇ ਲੇਟ ਹੋ ਗਿਆ ਏ।
ਤੇਜ਼ ਤੇਜ਼, ਕਬੱਡੀ ਦਾ ਅਜੂਬਾ। ਪਛਾਂ ਹੋਰ ਜਾ, ਪਛਾਂ ਪਿੱਛੇ ਜਾ। ਆਉਣ ਨੂੰ ਲੰਮਾ ਭਜਾ, ਲੰਮਾ ਭਜਾ ਕੇ ਟਰਨ ਮਾਰ, ਛੋਟੀ ਟਰਨ ਨਾ ਮਾਰੀਂ, ਲੰਮਾ ਭਜਾ। ਤੈਨੂੰ ਆਖਿਆ ਲੰਮਾ ਭਜਾ।
ਤੂੰ ਵੀ ਨਾ ਸੋਚਿਆ ਕਰ।
ਟਰਨ ਨਹੀਂ ਉਹ ਲਈ, ਵੇਖ ਲਾ ਇਹਨੇ।
ਸਾਲਾ
ਐ ਪੂਰਾ ਪੱਟਾਂ ਦਾ ਬੈਲੈਂਸ ਲੈ ਕੇ ਪੁੱਛ ਮਾਰ, ਪੂਰਾ ਪੂਰਾ ਬਾਹਾਂ ਖੋਲ੍ਹ ਕੇ ਮਾਰ, ਮਾਰ। ਤੂੰ ਉਹਦਾ ਫੁੱਟ ਜੋਬਨਾ ਅੱਗੇ ਹੋ ਜਾ। ਹੋ ਜਾ। ਬਸ, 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 ਭਰ ਗਿਆ, ਭਰ ਗਿਆ, ਭਰ ਗਿਆ, ਭਰ ਗਿਆ। ਸਹੀ ਆ, ਸਹੀ ਆ, ਸਹੀ ਆ। ਪੱਕਾ ਕਰ, ਪੱਕਾ ਕਰ।
ਘੁੱਟ ਘੁੱਟ ਕੇ।
ਜੱਫਾ।
ਏਦਾਂ ਬਗਲ ਚਾੜੀ ਨਹੀਂ
ਲੱਤ ਮਾਰ ਮਾਮਾ, ਜਿੰਨੀ ਤੇਰੀ ਸਪੀਡ ਆ, ਤੂੰ ਤਾਂ ਇੱਥੇ ਆ ਜਾਣਾ ਹੈ।
ਤਾਰ ਲਾ ਕੇ ਨਾ ਵੇਖ ਕੇ ਆਈਏ।
ਤੂੰ ਛੋਟੀ ਟਰਨ ਮਾਰਨ ਡਿਆ ਹੈ।
ਓਹ, ਸਪੀਡ ਜ਼ਿਆਦੀ ਕੀ ਜਾਂਦਾ, ਮੈਂ ਲਾ ਲਿਆ ਹਿਸਾਬ। ਤੇਰੀ ਮਾਰੀ।
ਉਹ ਲੱਗ ਯਾਰ।
ਦੋਵੇਂ ਹੱਥ ਲੈ ਗਿਆ ਨਾ। ਹੁਣ ਜਿਹੜਾ ਵੀ ਲੱਗਾ ਨਾ, ਲੰਮੀ ਡਾਜ ਮਾਰਨੀ, ਛੋਟੀ ਡਾਜ ਨਾ ਮਾਰੀਂ, ਜਿਹੜਾ ਮਰਜ਼ੀ ਲੱਗ ਜੇ।
ਮਾਰ ਦੇਣਾ ਮੋਦੀ ਟੱਚ ਉੱਥੇ।
ਉਹ ਪਾਣੀ ਨਾ ਪੀਓ, ਅਸੀਂ ਦੋਵੇਂ ਲੈ ਆਏ ਨਾ। ਆਪੇ ਲੈ।
ਜੋਬਨਾ ਆਪਣੇ ਲਈ ਰਹਿ ਜਾਣਾ ਬਾਅਦ ਚੋਂ।
ਆਹ ਜਿਹੜੀ ਮਾਰਦਾ ਨਾ, ਜਾਚ ਭੁੱਲ ਗਈ ਹੈਂ? ਆ ਕੇ ਲੱਗ ਫਿਰ।
ਉਹ ਤਾਂ ਮੂੰਹ ਬਚਾਉਣ ਡਿਆ ਤੂੰ।
ਆ ਗਿਆ ਮੋਦੀ, ਆ ਗਿਆ ਮੋਦੀ। ਉਹਨੇ ਗਿੱਟਾ ਚੁੱਕਤਾ ਐ ਵਿੱਚੋਂ।
ਪਾਪੇ ਇੰਨੇ ਹੋ ਗਏ।
ਤੇਰਾ ਇਰਾਦਾ ਹੀ ਇੱਕ ਪਾ ਕੇ ਪਿੱਛੇ ਮੁੜਦਾ, ਪਿੱਛੇ ਸੁੱਟ ਪੈਂਦਾ। ਆਹ ਨਹੀਂ ਪੈਂਦਾ ਉਹ।
ਨਹੀਂ, ਦੂਜੇ ਨਾਲ ਮੈਂ ਵੀ ਬੈਲੈਂਸ ਲੈਣਾ ਹੁੰਦਾ, ਸਿੱਧਾ ਨਹੀਂ ਨਾ ਜਾਇਆ ਜਾਂਦਾ।
ਜਾਵੇਂਗਾ, ਜਾਵੇਂਗਾ, ਆ ਜਾਏਗਾ।
ਆਸਰਾ ਲੈ ਕੇ ਜਾਣਾ।
ਆਵੇਂਗਾ, ਆਵੇਂਗਾ, ਕੋਈ ਨਹੀਂ। ਟਰਾਈ ਕਰੀ ਜਾ ਬਸ ਤੂੰ, ਆਵੇਂਗਾ।
ਇਹਦਾ ਬਰਾਬਰ ਚੈਨ ਹੋਵੇ ਨਾ, ਫੇਰ ਟੱਚ ਲੱਗਦਾ ਉਹ ਸਹੀ।
ਚੱਲ ਜਾ। ਆਪ ਹੀ ਬੜਾ ਫਾਸਟ ਹੋ ਜਾਣਾ ਰੇ।
ਹੁਣ
ਨਾ।
ਆ ਵਿੱਚੋਂ ਮਾੜੀ ਜਿਹੀ ਕਿਤੇ ਹਰਕਤ ਕਰਦੇ ਕਰੋ, ਮੈਂ ਸਿਰ ਲਾ ਦੇ ਬੰਦਾ ਪਿੱਛੇ ਚੱਲ ਜਾਂਦਾ, ਤੁਸੀਂ ਤਾਂ ਵਿੱਚ ਆਪਣੇ ਨੂੰ ਤੇ ਉਹ ਨਿੱਕੇ ਮਾਮਾ ਕਰਾ ਟਰੂ ਕੇ ਜੱਫਾ ਪੈ ਜਾਣਾ ਤੇ ਤੁਸੀਂ।
ਚੈਨ ਇੱਕ ਜਿਹਾ ਲਾਰੀ ਰੱਖਦੇ।
ਬਾਹਾਂ ਨਹੀਂ ਖੋਲਦਾ ਵੀਰ ਇਹੋ ਉੱਥੋਂ।
ਰਾਤ ਰਾਤ ਛੋੜਦਾ ਹੈ। ਆ ਰੀਸ਼ਾ ਭੱਜ ਗਿਆ। ਭੱਜ। ਲੱਗ ਜਾ।
ਉਹ ਭਰਾਵਾ ਇੱਕੋ ਹੀ ਦਾਅ ਮਾਰੀ ਜਾਂਦਾ, ਹੋਰ ਵੀ ਲਗਾਈ ਲਗੂਈ। ਇਧਰੋਂ ਮਾੜਾ ਸਾਈਡ ਤੇ ਵੀ ਹੋ ਜਾਓ ਉਸੇ ਵੇਲੇ ਜਦੋਂ ਟੱਚ ਮਾਰਿਆ ਰੇਡਰ ਨੇ ਵੇਚਣਾ ਵੱਜ।
ਉਰੇ ਚਾ।
ਜਾਂਦਾ ਨਹੀਂ।
ਛੱਡ ਦੇ ਓਏ।
ਉਰੇ ਆ, ਉਰੇ ਆ, ਨਿੱਕੇ ਦੋਵੇਂ ਆਓ।
ਆ ਜੱਫਾ ਪਾ ਦੇ।
ਭੱਜ ਗਏ।
ਪਾਰੇ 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 ਪਾਰੇ।
ਫੜ ਗਿਆ ਈ ਓਏ।
ਲੱਤਾਂ ਕਢਾ, ਲੱਤਾਂ ਕਢਾ, ਲੱਤਾਂ ਸਿੱਧੀਆਂ ਕਰ।
ਵਧੀਆ ਬੰਦਾ ਆਇਆ ਕਰੋ, ਮੈਂ ਲਾਇਆ ਕਰੂੰ ਬੰਦੇ ਦਾ ਕਿਹਦੇ ਲੱਗਣਾ।
ਹਾਂ, ਹਾਈਦਾਂ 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 ਸਿੱਧੀਆਂ ਕਰ, ਹੋਰ ਟਾਈਟ ਕਰ, ਟਾਈਟ ਕਰਕੇ ਰੱਖ। ਹਾਂ,
ਛੱਡ ਦੇ।
ਬਸ ਛੱਡ ਦੇ। ਤੇ ਫੇਰ ਖੁੱਲ ਕੇ ਜੇ ਲੱਗ ਹਾਂ, ਕੀ ਹੋਇਆ ਇਦਾਂ?
ਉਹ ਪਿੱਛੇ ਆ ਟੱਚ ਮਾਰੂਗਾ।
ਵਧੀਆ ਫੁੱਟ ਗਿਆ ਤੂੰ ਤੇ ਅੱਗੋਂ ਤੇਰਾ ਬੈਲੈਂਸ ਨਹੀਂ ਬਣਿਆ।
ਮੇਰਾ ਪੈਰ ਤੇ।
ਫੁੱਟ ਤੂੰ ਵਧੀਆ ਗਿਆ। ਚਲੋ ਲੱਗ ਗਾ।
ਮੈਂ ਆਇਆ ਬਾਹਾਂ ਕਢਾ ਲਈਆਂ ਬਸ ਤੇ। ਇੱਕ ਇੱਕ ਰੇਡ ਅੱਜ ਪਾਤੀ ਆ।
ਇਹ ਤੇ ਹੁਣ ਤੇ ਜ਼ੋਰ ਲੱਗਣਾ ਪੂਰਾ ਤੇ ਰੇਡਾਂ ਦੇ। ਖਿੱਚ ਖਿੱਚ ਵੱਜਣੀ ਹੂੰ। ਓ ਵੇਖੀ ਓਏ, ਠੀਕ ਆ,
ਬੋਲੀ ਆ ਨਾ ਮਿੱਟੀ।
ਸਹੀ ਹੈ, ਸਹੀ ਹੈ। ਉਹ ਇੱਥੇ
ਪੈਰ ਵਾਲਾ ਨਿਕਲਦਾ। ਸਹੀ ਆ ਨਾ? ਬਸ ਠੀਕ ਆ, ਕੋਈ ਨਹੀਂ ਕੋਈ ਨਹੀਂ।
ਓਏ ਕਿੱਥੇ ਗਿਆ ਨਿੱਕਾ?
ਲੱਕ ਦੇ ਗਿਆ ਈ। ਭਜਾ ਇਹਨੂੰ ਛੱਡ ਕੇ ਭਲਾ ਕੀ ਕਰਦਾ। ਹਾਂ, ਡਾਚਾਂ ਮਾਰਨੀਆਂ ਜਾਣਾ।
ਉਹ ਮਜ਼ੇ ਲੈਣ ਦਿਆ। ਉਹ ਵੀ ਢਿੱਲੀ ਲੈਣ ਦਿਆ।
ਲੈ ਡਾਚਾਂ ਡਿੱਗੀ ਜਾਂਦਾ ਹੈ ਬਾਂਦਰ।
ਮਜ਼ੇ ਲੈਣ ਡਿਆ, ਝੂਟੇ ਲੈਣ ਡਿਆ।
ਫੜੀ ਨਾ, ਫੜ, ਅੰਗ ਨਾ ਫੜ, ਅੱਗੇ ਰੱਖ ਇਹਨੂੰ।
ਵਧੀਆ, ਹਾਂ।
ਦਾ ਮਾਰਨਾ ਜੇ।
ਆਇਓ ਆਇਓ।
ਕਿਸੇ ਦਾ ਨੂੰ ਘੁੰਮ।
ਚਲੋ ਹਰੀਸ਼।
ਖਲੋ ਕੇ ਜ਼ੋਰ ਨਹੀਂ ਲਾਈਦਾ ਹੁੰਦਾ। ਖਲੋ ਕੇ ਤੈਨੂੰ ਕੈਂਚੀ ਵੀ ਪਾ ਲੂ, ਜੋ ਮਰਜ਼ੀ ਕਰ ਲੂ। ਤੁਰੇਂਗਾ, ਉਹਦਾ ਬੈਲੈਂਸ ਖਰਾਬ ਹੋਣਾ।
ਉਹ ਭਰਾਵਾ, ਤੂੰ ਧੌਣ ਤੂੰ ਨਾ।
ਇਹ ਜ਼ਿਆਦਾ ਕਸੂਤੇ ਮਾਰ।
ਆਹੋ, ਨਹੀਂ, ਉਹ ਉਹਦਾ ਪੈਰ ਥੋੜਾ ਜਿਹਾ ਢਿੱਲਾ ਕਰ ਗਿਆ ਸੀ, ਉਹ ਮਾਰ
ਚੱਲ ਚੱਲ ਹੁਸਨ, ਤਗੜਾ ਕੇ ਲੱਗ।
ਪਰ ਉਹ ਵਧੀਆ ਕਰ ਗਿਆ ਸੀ।
ਹੁਸਨ ਨੂੰ ਬਿਠਾਓ ਪਹਿਲਾਂ।
ਐ ਥੱਲੇ ਨਾ ਕੌਡੀ ਪਾ, ਕੋਈ ਨਹੀਂ ਤੈਨੂੰ ਖਾਂਦਾ, ਠੀਕ ਆ? ਇੰਨਾ ਨਾ ਚੜ੍ਹ ਪੁੱਤ। ਜੀਦਾਰੀ ਰੱਖ ਕੇ, ਕੁਛ ਨਹੀਂ ਕਰਦਾ ਇਹ।
ਸਾਈਡ ਲੈ, ਸਾਈਡ, ਤੁਰ ਤੁਰ, ਹਾਂ, ਜਿੱਧਰ ਮਰਜ਼ੀ ਤੁਰਿਆ ਫਿਰ ਇਹਦੀ ਗਾੜੀ।
ਏਦਾਂ ਹੀ ਬਸ ਪਜ਼ਲ ਕਰਕੇ ਰੱਖੀਂ ਇਹਨੂੰ।
ਫੇਰ ਕੀ ਕਰਦਾ ਓਏ?
ਹੁਣ ਪੁੱਛ ਤੂੰ ਪੈਰ ਖਿਲਾਰ ਕੇ ਮਾਰੀ, ਵੇਖਿਆ ਵੱਜੀ ਪੁੱਛ?
ਉਹ ਅੱਗੇ ਪਾ ਗਿਆ।
ਆਹ ਤੂੰ ਪੈਰ ਖਿਲਾਰ ਕੇ ਪੁੱਛ ਏਦਾਂ ਏਦਾਂ ਹੀ ਮਾਰ ਪੁੱਛ ਤੇ ਜਿੰਨੀ ਦੇਰ ਚ ਜਾਨ ਆ, ਉਹ ਫੁੱਟ ਪਿੱਛੇ ਗਿਆ ਈ ਉਹ।
ਹੁਣ ਮਾਰੀ। ਭਾਜਾ ਤੂੰ। ਵਿੱਚ ਵੱਜਾਂ ਉਹਦੇ।
ਜੱਫਾ ਵੀਰ ਜਾਫੀ ਦਾ। ਇੱਥੇ ਜਾ ਕੇ ਟਰਨ ਤੂੰ ਲੈਂਦਾ ਹੀ ਨਹੀਂ ਯਾਰ। ਬਾਂਹ ਫੜ ਕੇ ਟਰਨ ਲਿਆ ਕਰ, ਇੰਨਾ ਤੂੰ ਲੈ, ਇੱਥੋਂ ਵੀ ਟਰਨ ਲੈ ਲੇਗਾ ਨਾ, ਡਿੱਗਦਾ ਡਿੱਗਦਾ ਉੱਥੇ ਜਾਏਗਾ। ਠੀਕ ਆ?
ਚਲੋ ਚਲੋ, ਲੱਗੋ ਲੱਗੋ।
ਚਲੋ ਓਏ ਚਲੋ, ਨਿੱਕੇ ਭਲਵਾਨ। ਮਾਮੂ ਫੜ ਦੋ, ਇੱਕ ਅੱਧਾ ਬੰਦਾ ਤੇ ਫੜ ਦੋ।
ਓਏ।
ਤੇਰੇ ਚਪੇੜ ਮਾਰ ਦੇਣੀ ਕੰਨ ਤੇ ਤੂੰ ਵੱਖ।